ਦਾਣਾ ਮੰਡੀ ਫਾਜ਼ਿਲਕਾ ਵਿੱਚ ਰਾਤ ਦੇ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਜਾਂਚ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਾਣਾ ਮੰਡੀ ਫਾਜ਼ਿਲਕਾ ਵਿੱਚ ਰਾਤ ਦੇ ਸਮੇਂ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤਹਿਸੀਲਦਾਰ ਫਾਜ਼ਿਲਕਾ ਸੁਖਦੇਵ ਕੁਮਾਰ ਅਤੇ ਨਾਇਬ ਤਹਿਸੀਲਦਾਰ ਹਰਪ੍ਰੀਤ ਗਿੱਲ ਆਪਣੀ ਟੀਮ ਨਾਲ ਦਾਣਾ ਮੰਡੀ ਫਾਜ਼ਿਲਕਾ ਪੁੱਜੇ, ਜਿੱਥੇ ਉਹਨਾਂ ਨੂੰ ਮੰਡੀਆਂ ਦੀ ਜਾਂਚ ਦੌਰਾਨ ਇਹ ਪਾਇਆ ਗਿਆ ਕਿ ਮੰਡੀ 'ਚੋਂ ਜੋ ਕਣਕ ਦੀ ਲਿਫਟਿੰਗ ਹੈ, ਉਹ ਸੁਚਾਰੂ ਢੰਗ ਨਾਲ ਹੋ ਰਹੀ ਹੈ ਅਤੇ ਪ੍ਰਧਾਨ ਟਰੱਕ ਯੂਨੀਅਨ ਮਨਜੋਤ ਖੇੜਾ ਵੱਲੋਂ ਦੱਸਿਆ ਗਿਆ ਵੀ ਕਿਸ ਤਰ੍ਹਾਂ ਕਿੰਨੇ ਘੋੜੇ ਲਗਾਏ ਗਏ ਹਨ ਅਤੇ ਉਹ ਆਪ ਵੀ ਇਸ ਸਮੇਂ ਦਾਣਾ ਮੰਡੀ ਦੇ ਵਿੱਚ ਘੋੜਿਆਂ ਵਿੱਚ ਮਾਲ ਚੁਕਾਉਣ ਲੱਗੇ ਹੋਏ ਹਨ। ਅਤੇ ਇਸ ਮੌਕੇ ਬੋਲਦੇ ਹੋਏ ਉਹਨਾਂ ਕਿਹਾ ਵੀ ਉਹ ਵਚਨਬੱਧ ਹਨ ਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਗਈ ਫਸਲ ਨੂੰ ਮੰਡੀਆਂ 'ਚ ਨਹੀਂ ਰੁਲਣ ਦਿੱਤਾ ਜਾਊਗਾ ਅਤੇ ਇੱਕ ਇੱਕ ਦਾਣਾ ਸਮੇਂ ਅਨੁਸਾਰ ਚੱਕ ਕੇ ਗੋਡਾਊਨਾਂ ਤੱਕ ਪਹੁੰਚਾਇਆ ਜਾਏਗਾ, ਤਾਂ ਜੋ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਮੁੱਲ ਮ- ਮਿਲ ਸਕੇ। ਇਹ ਗੱਲਾਂ ਦਾ ਪ੍ਰਗਟਾਵਾ ਪ੍ਰਧਾਨ ਟਰੱਕ ਯੂਨੀਅਨ ਸਰਦਾਰ ਮਨਜੋਤ ਸਿੰਘ ਖੇੜਾ ਅਤੇ ਨਾਲ ਸੁਰਿੰਦਰ ਕੰਬੋਜ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਜਾਂਚ ਕਰਨ ਆਏ ਤਹਿਸੀਲਦਾਰ ਸੁਖਦੇਵ ਕੁਮਾਰ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ
ਅੱਜ ਲਿਫਟਿੰਗ ਦਾ ਫਸਟ ਡੇ ਸੀ, ਪਹਿਲਾ ਦਿਨ ਸੀ। ਉਹਦੇ ਹਿਸਾਬ ਨਾਲ ਮੰਡੀ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਹੋ ਗਏ ਹੈ। ਸਵੇਰੇ ਦੀ ਥੋੜੀ ਬਹੁਤ ਕਮੀ ਆ ਰਹੀ ਸੀ, ਪਰ ਹੁਣ ਉਹਨੂੰ ਲੈ ਕੇ ਅ, ਤਹਿਸੀਲਦਾਰ ਸਾਹਿਬ ਵੀ ਆਏ ਸੀ ਉਹਨੇ ਚੈਕਿੰਗ ਦੇ ਲਈ ਤੇ ਦੌਰਾ ਕਰ ਰਹੇ ਸੀ, ਪਰ ਹੁਣ ਬਹੁਤ ਵਧੀਆ ਪ੍ਰਬੰਧ ਨੇ। ਲੇਬਰ ਵੀ ਲੱਗੀ ਹੋਈ ਹੈ ਲਗਭਗ ਸਾਰੀ, ਕਾਫੀ ਗੱਡੀਆਂ ਲੱਗੀਆਂ ਹੋਈਆਂ ਨੇ ਮੰਡੀ ਦੇ ਵਿੱਚ, ਤਾਂ ਲੋਡਿੰਗ ਵਧੀਆ ਹੋ ਰਹੀ ਹੈ। ਪਿਛਲੇ ਸਾਲ ਦੇ ਮੁਕਾਬਲੇ ਐਤਕੀ ਥੋੜਾ ਲੋਡਿੰਗ ਬਹੁਤ ਵਧੀਆ ਹੋ ਰਹੀ ਹੈ। ਬਾਕੀ ਅ, ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਲੋਡਿੰਗ ਦਾ ਕੰਮ ਪੂਰਾ ਸਪੀਡ ਨਾਲ ਹੋਊਗਾ। ਨਾ ਹੀ ਅ, ਜ਼ਿਮੀਂਦਾਰਾਂ ਨੂੰ ਕੋਈ ਦਿੱਕਤ ਆਉਣ ਦਿੱਤੀ ਜਾਏਗੀ, ਨਾ ਹੀ ਆੜ੍ਹਤੀਆਂ ਨੂੰ ਦਿੱਕਤ ਆਉਣ ਦਿੱਤੀ ਜਾਏਗੀ। ਕੋਈ ਸਾਡੀ ਪੂਰੀ ਕੋਸ਼ਿਸ਼ ਰਹੇਗੀ ਔਰ ਜਲਦੀ ਤੋਂ ਜਲਦੀ ਜਿੰਨਾ ਵੀ ਮਾਲ ਇੱਥੇ ਤੁਲ ਰਿਹਾ ਹੈ, ਨਾਲ ਦੇ ਨਾਲ ਉਹ ਇੱਥੋਂ ਲੋਡ ਕਰਕੇ ਗਡਾਊਨਾਂ ਦੇ ਵਿੱਚ ਪਹੁੰਚਾਇਆ।
ਅਧਿਕਾਰੀ ਨਾਲ ਨੇ, ਕੀ ਵਿਸ਼ਾ ਹੈ, ਕੀ ਗੱਲਬਾਤ ਹੈ, ਲਿਫਟਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਲਿਫਟਿੰਗ ਦਾ ਅ, ਸਾਡੇ ਤਹਿਸੀਲਦਾਰ ਸਾਹਿਬ ਚੈਕਿੰਗ ਤੇ ਆਏ ਸੀਗੇ।
ਜੀ।
ਇੱਥੇ ਇਸ ਵਕਤ ਦਿਖਾ ਰਹੇ ਨੇ, ਵਹੀਕਲ ਲੱਗੇ ਹੋਏ ਆ, ਲੋਡ ਲੋਡਿੰਗ ਚੱਲ ਰਹੀ।
ਜੀ। ਜੀ, ਅ, ਅੱਜ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਲਿਫਟਿੰਗ ਕਿੰਨੀ ਹੈ ਫਾਜ਼ਿਲਕਾ ਮੰਡੀ ਦੀ?
ਲਗਭਗ
ਦੋ ਹਜ਼ਾਰ ਐਮਟੀ ਪਲੱਸ ਹੋ ਗਈ।
ਜੀ, ਅ, ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਕੀਤੀ ਜਾਵੇਗੀ?
ਬਿਲਕੁਲ, ਰੂਟੀਨ 'ਚ ਤੇਜ਼ ਹੋ ਜਾਏਗੀ। ਦੋ ਤਿੰਨ ਦਿਨ 'ਚ ਤਾਂ ਅ, ਇਹਨੂੰ ਅਸੀਂ ਡੇਲੀ ਦੀ ਮੰਡੀ 'ਚੋਂ ਮਤਲਬ ਸੱਤਰ ਤੋਂ ਅੱਸੀ ਹਜ਼ਾਰ ਬੈਗ ਲਿਫਟ ਕਰਾਂਗੇ ਰੂਟੀਨ।
ਕੋਈ ਲੇਬਰ ਦੀ ਗੱਲ ਚੱਲ ਰਹੀ ਸੀ, ਕਮੀ, ਲੇਬਰ ਦੀ ਕਮੀ ਵੀ ਆ ਰਹੀ ਹੈ?
ਚਲੋ, ਥੋੜ੍ਹਾ ਜਿਹਾ ਟਾਈਮ ਹੋ ਗਿਆ ਹੈ, ਥੱਕ ਜਾਂਦੇ ਆ ਕੋਈ।
ਜੀ ਜੀ।
ਸ਼ਾਮ ਨੂੰ ਡੀਸੀ ਮੈਡਮ ਵੀ ਆਏ ਸੀ, ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਵੀ ਲਿਫਟਿੰਗ ਘੱਟ ਹੋਈ ਹੈ, ਤੇ ਉਹ ਕਾਰਨ ਕੀ ਮੰਨਦੇ ਸੀ, ਹੜਤਾਲ ਹੈ ਜਾਂ ਕੋਈ ਹੋਰ ਕਾਰਨ?
ਨਹੀਂ, ਅੱਜ ਪਹਿਲਾ ਦਿਨ ਸੀ ਜੀ
ਚਲੋ।
ਲਿਫਟਿੰਗ
ਜੋ ਵੀ। ਹਾਂਜੀ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ।
ਅਨਲੋਡਿੰਗ ਦਾ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ? ਅੱਗੇ ਲੇਬਰ ਕਿੰਨੀ ਕੁ ਹੈ?
ਨਹੀਂ, ਠੀਕ ਹੈ ਅਨਲੋਡਿੰਗ।
ਅਨਲੋਡਿੰਗ ਕਹਿ ਸਕਦੇ ਹਾਂ ਕਿ ਜਲਦੀ ਜਿਹੜਾ ਇਸ ਵਾਰ ਕਿਸਾਨ ਤੇ ਮਜ਼ਦੂਰ ਸੌਖੇ ਹੋ ਜਾਣਗੇ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਟਾਈਮਲੀ ਟਾਈਮਲੀ ਫ੍ਰੀ ਕਰ ਦਿਆਂਗੇ।
ਫਾਜ਼ਿਲਕਾ ਦੀ ਮੰਡੀ ਦੇ ਵਿੱਚ ਪਹੁੰਚੇ ਹੋ, ਲਿਫਟਿੰਗ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਹੋਰ ਕਿਸ ਤਰ੍ਹਾਂ ਦੀ ਜਿਹੜੀਆਂ ਸਹੂਲਤਾਂ ਨੇ ਜਾਂ ਹਦਾਇਤਾਂ ਨੇ ਉਹ ਜਾਰੀ ਕੀਤੀਆਂ ਗਈਆਂ?
ਮਾਨਯੋਗ ਡੀ ਸਾਹਿਬ ਦੇ ਹੁਕਮਾਂ ਮੁਤਾਬਕ ਵੀ ਮੰਡੀ ਦੇ ਵਿੱਚ ਜਿੰਨਾ ਵੀ ਅ, ਕਣਕ ਆਈ ਹੈਗੀ ਆ, ਜਿਹੜੀ ਪਰਚੇਜ ਕੀਤੀ ਆ ਵੱਖਰੇ ਵੱਖਰੇ ਡਿਪਾਰਟਮੈਂਟਾਂ ਨੇ, ਉਹਨਾਂ ਨੂੰ ਚੱਕਣ ਵਾਸਤੇ ਤੇ ਇਹ ਜਲਦੀ ਤੋਂ ਜਲਦੀ ਅਸੀਂ ਇਹਨੂੰ ਸੇਫ ਜਗ੍ਹਾ ਤੇ ਪਹੁੰਚਾਉਣ ਵਾਸਤੇ ਜਿੱਥੇ ਵੀ ਇਹ ਅ, ਅਸੀਂ ਲਾ ਰਹੇ ਹੈਗੇ ਆ ਇਹਨਾਂ ਨੂੰ, ਤੇ ਉਹਨਾਂ ਵਿੱਚ ਮੇਰੇ ਨਾਲ ਪ੍ਰਿੰਸ ਜੀ ਨਾਲ ਨੇ, ਇਹਨਾਂ ਦਾ ਸਾਰਾ ਪ੍ਰਬੰਧ ਆ।
ਜੀ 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 ਜੀ
ਟਰੱਕ ਜਿੰਨੇ ਵੀ ਇਹਨਾਂ ਨੇ ਪ੍ਰੋਵਾਈਡ ਕਰਨੇ ਆ, ਮੈਂ ਹੁਣ ਵੀ ਇਹਨਾਂ ਨੂੰ ਇਹੀ ਅਪੀਲ ਕਰਾਂਗਾ ਵੀ ਜਿੰਨੇ ਤੋਂ ਵੱਧ ਤੋਂ ਵੱਧ ਟਰੱਕ ਦੇ ਰਹੇ ਤੇ ਇਹ ਦੇਣ ਤੇ ਮੰਡੀ ਦੇ ਵਿੱਚੋਂ ਜਿੰਨਾ ਵੀ ਅਮ, ਅ, ਜਿਹੜੇ ਲੈਫਟ ਕਰਕੇ ਜਿਹੜਾ ਕਣਕ ਦੇ ਬੈਗਸ ਆ, ਉਹ ਅਸੀਂ ਅ, ਉੱਥੇ ਸੇਫ ਜਗ੍ਹਾ ਤੇ ਪਹੁੰਚਾ ਸਕੀਏ।
ਜੀ ਕੋਈ ਕਮੀ ਸਾਹਮਣੇ ਆਈ ਸਰ?
ਇਹ ਕਮੀ ਤਾਂ ਨਹੀਂ ਕੋਈ ਦੇਖਣ ਨੂੰ ਅਜੇ ਤੱਕ ਮਿਲੀ, ਕਿਉਂਕਿ ਇਹ ਹੈਗਾ ਜ਼ਰੂਰ ਵੀ ਲੈਫਟ ਜਿਹੜੀ ਥੋੜ੍ਹੀ ਘੱਟ ਹੋ ਰਹੀ ਹਜੇ, ਕਿਉਂਕਿ ਅ, ਅੱਜ ਇੱਕ ਦੋ ਦਿਨ ਵਿੱਚ ਜ਼ਿਆਦਾ ਅ, ਹੋਰ ਵੀ ਇਦੋਂ ਕਣਕ ਆਉਣ ਦੀ ਉਮੀਦ ਹੈਗੀ ਆ, ਤੇ ਅਸੀਂ ਹੋਰ ਵੀ ਇਹਨਾਂ ਨੂੰ ਕਹਾਂਗੇ ਵੀ ਜਲਦੀ ਤੋਂ ਜਲਦੀ ਜਿੰਨੀਆਂ ਵੀ ਗੱਡੀਆਂ ਵੱਧ ਤੋਂ ਵੱਧ ਸਾਨੂੰ ਪ੍ਰੋਵਾਈਡ ਕਰਾਉਣ, ਅਸੀਂ ਉਹ ਲੈਫਟ ਜਿਹੜੀ ਕਰਵਾ ਸਕੀਏ।
ਜੀ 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 ਕੋਈ ਲੇਬਰ ਦੀ ਸਮੱਸਿਆ ਸਾਹਮਣੇ ਆਈ ਸਰ?
ਲੇਬਰ ਦਾ ਕੱਲ੍ਹ ਕੋਈ ਥੋੜ੍ਹਾ ਇਸ਼ੂ ਸੀਗਾ ਵੀ ਉਹ ਪੱਲੇਦਾਰਾਂ ਵੱਲੋਂ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਅਸੀਂ ਉਤਾਰਨ ਵਾਸਤੇ, ਉਹ ਜਿਹੜਾ ਸੌਰਟ ਆਊਟ ਹੋ ਗਿਆ ਹੈਗਾ।
ਜੀ
ਸਾਰੀ ਅੱਜ ਪੂਰੀ ਅ, ਪੂਰੀ ਅ, ਤਰ੍ਹਾਂ ਉਹਨਾਂ ਨੇ ਕੰਮ ਅੱਜ ਪੂਰੀ ਲੇਬਰ ਨੇ ਕੀਤਾ ਹੈਗਾ, ਤੇ ਹੁਣ ਵੀ ਅਜੇ ਤੱਕ ਵੀ ਜਿਹੜਾ ਹੈਗਾ ਮੰਡੀ ਦੇ ਵਿੱਚ ਅ, ਗੱਡੀਆਂ ਦੀ ਭਰਾਈ ਹੋ ਰਹੀ ਆ।
ਜੀ
ਹੁਣ ਅਸੀਂ ਦੇਖਦੇ ਹਾਂ ਤੇਈ ਚੌਵੀ ਗੱਡੀਆਂ ਜਿਹੜੀਆਂ ਇਸ ਟਾਈਮ ਲਗਾਤਾਰ ਭਰ ਰਹੀਆਂ ਹੈਗੀਆਂ, ਤੇ ਕੱਲ੍ਹ, ਅ, ਦੇਰ ਰਾਤ ਤੱਕ ਇਹਨਾਂ ਕੰਮ ਚੱਲੀ ਜਾਊਗਾ।
ਕੋਈ ਹਦਾਇਤਾਂ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਇਹਨਾਂ ਨੂੰ ਸਾਰਿਆਂ ਜਾਰੀ ਕੀਤੀਆਂ, ਸਟ੍ਰਿਕਟ ਆਰਡਰ ਹੈਗੇ ਆ ਵੀ ਅ, ਜਿੰਨਾ ਮਟੀਰੀਅਲ ਮੰਡੀ ਦੇ ਵਿੱਚ ਆਇਆ ਹੈਗਾ, ਉਹ ਸਾਰਾ ਜਲਦੀ ਤੋਂ ਜਲਦੀ ਲਿਫਟ ਕਰਾਉਣਾ ਹੈ।
ਜੀ Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।